ਕਿ ਲੀਡਰਾਂ ਦੇ ਗਾਰਡਨ ਵਿੱਚ ਗੁਲਾਬ ਦੇ ਫੁੱਲ, ਗਰੀਬਾਂ ਦੇ ਘਰ ਦੇ ਬਾਹਰ ਨਾਲੀਆਂ ਬੰਦ। ਇੰਨਾ ਹੁੰਦਾ ਹੈ ਫਰਕ ਦੋਸਤੋ, ਇੰਨਾ ਹੁੰਦਾ ਹੈ ਫਰਕ ਦੋਸਤੋ। ਸੱਚ ਕਹੀਏ ਗਰੀਬੀ ਤੋਂ ਵੀ ਉੱਤੇ ਹੁੰਦਾ ਹੈ ਨਰਕ ਦੋਸਤੋ, ਗਰੀਬਾਂ ਤੋਂ ਵੀ ਉੱਤੇ ਹੁੰਦਾ ਹੈ ਨਰਕ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਸ਼ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇੱਕ ਵਾਰ ਫਿਰ ਤੋਂ ਮਾੜੇ ਹਾਲਾਤ ਦਿਖਾਣ ਆਏ ਆ। ਇਹਨੂੰ ਪ੍ਰਸ਼ਾਸਨ ਦੀ ਨਲਾਇਕੀ ਕਹਿ ਲਈਏ ਜਾਂ ਪ੍ਰਸ਼ਾਸਨ ਦੀ ਬੇਰਹਿਮੀ, ਜਿਹਨੂੰ ਦਇਆ ਹੀ ਨਹੀਂ ਆਉਂਦੀ। ਆ ਹਾਲਾਤ ਦੇਖੋ, ਜਿੱਧਰਲੇ ਪਾਸੇ ਜਿਹੜੀ ਮਰਜ਼ੀ ਗਲੀ 'ਚ ਚੱਲ ਜਾਓ, ਇਸੇ ਤਰੀਕੇ ਨਾਲੀਆਂ ਗੰਦੀਆਂ ਜਿਹੜੀਆਂ ਉਹ ਜਾਮ ਪਈਆਂ ਔਰ ਉਹਦੇ ਅੰਦਰ ਬੇਤਹਾਸ਼ਾ ਮੱਛਰ ਆ। ਔਰ ਮੈਨੂੰ ਲੱਗਦਾ ਥੋੜੇ ਸਮੇਂ 'ਚ ਠੰਡ ਵਧਣੀ ਆ, ਨਾਲੀਆਂ 'ਚ ਇਹ ਕਾਲਾ ਪਾਣੀ ਜਾਮ ਹੋ ਜਾਣਾ। ਔਰ ਆਲਰੇਡੀ ਤੁਸੀਂ ਜੇ ਇੱਥੇ ਆ ਕੇ ਖੜੂਗੇ, ਮੈਂ ਮਹਿਸੂਸ ਕਰ ਰਿਹਾ ਕਿ ਇੰਨੀ ਗੰਦਗੀ, ਇੰਨੀ ਬਦਬੂ ਕਿ ਸਿਰ ਥੋੜਾ ਥੋੜਾ ਭਾਰਾ ਹੋ ਗਿਆ ਔਰ ਨੱਕ ਜਿਵੇਂ ਉਹਦੇ ਵਾਲ ਸਾਰੇ ਸੜ ਕੇ ਸਵਾਹ ਹੋ ਗਏ। ਪਰ ਇਹ ਧੰਦੇ ਨੇ ਫਿਰ ਵੀ ਰੋਜ਼ ਬੇਨਤੀਆਂ ਕਰਦੇ ਆ। ਛੋਟੇ ਛੋਟੇ ਬੱਚੇ ਆ, ਬਜ਼ੁਰਗ ਨੇ, ਔਰ ਇਹਨਾਂ ਨੂੰ ਖਤਰਾ ਜ਼ਿਆਦਾ ਹੁੰਦਾ ਕਿਉਂਕਿ ਇਮਿਊਨਿਟੀ ਵੀਕ ਹੁੰਦੀ ਹੈ। ਬੱਚਿਆਂ ਦੀ ਗੱਲ ਕਰੀਏ, ਇਹਨਾਂ ਦੀ ਇਮਿਊਨਿਟੀ ਸਟਰੋਂਗ ਹੋਣ ਨੂੰ ਟਾਈਮ ਲੱਗਦਾ ਜਦ ਯੂਥ ਏਜ 'ਚ ਜਾਂਦੇ ਆ। ਬਜ਼ੁਰਗਾਂ ਦੀ ਇਮਿਊਨਿਟੀ ਥੋੜੀ ਵੀਕ ਹੁੰਦੀ ਆ। ਉਧਰ ਦਿਖਾਓ ਰਕੇ ਸਭ ਵੀ ਬਜ਼ੁਰਗ ਨੇ, ਤਾਂ ਇਹ ਜ਼ਿਆਦਾ ਖਤਰੇ ਦੇ ਨਜ਼ਦੀਕ ਹੁੰਦੇ ਆ, ਪਰ ਸੁਣਵਾਈ ਕੋਈ ਨਹੀਂ। ਮਾਤਾ ਜੀ ਦੀ ਗੱਲ ਕਰੀਏ ਤਾਂ ਪਰਸੋਂ ਤੋਂ ਮੇਰੇ ਟੱਚ ਵਿੱਚ ਆ, ਕਈ ਵਾਰ ਇਹਨਾਂ ਨੇ ਕਾਲ ਕੀਤੀ ਆ। ਇਹਨਾਂ ਨੂੰ ਇਹਨਾਂ ਨੂੰ ਜਿਹੜਾ ਹੈ ਭਰੋਸਾ ਦੇ ਦਿੱਤਾ ਜਾਂਦਾ, ਵਿਸ਼ਵਾਸ ਦੇ ਦਿੱਤਾ ਜਾਂਦਾ, ਲਾਰਾ ਲਾ ਦਿੱਤਾ ਜਾਂਦਾ, ਲੇਕਿਨ ਇੱਥੇ ਕੋਈ ਆਉਂਦਾ ਨਹੀਂ। ਜੀ ਮਾਤਾ ਜੀ, ਆਪਣਾ ਇੱਕ ਵਾਰੀ ਨਾਮ ਸਾਂਝਾ ਕਰ ਦਿਓ, ਦੱਸ ਦਿਓ ਅਸੀਂ ਕਿਹੜੇ ਮਹੱਲੇ ਖੜੇ ਆ ਤੇ ਦਿੱਕਤ ਕੀ ਆ ਰਹੀ ਹੈ ਜੀ।
ਦਸ ਮਹੱਲੇ ਖੜੇ ਆ ਅਸੀਂ।
ਤੁਹਾਡਾ ਨਾਮ?
ਮੇਰਾ ਨਾਮ ਪਰਮਜੀਤ ਕੌਰ ਆ। ਮੈਂ ਤਿੰਨ ਦਿਨ ਹੋ ਗਏ ਉੱਥੇ ਚੋਪੜੇ ਕੋਲ ਜਾਂਦੀ ਨੂੰ, ਮਹੀਨਾ ਵੀ ਹੋ ਗਿਆ ਮੈਨੂੰ ਜਾਂਦੀ ਨੂੰ।
ਹੂੰ
ਕੋਈ ਨਹੀਂ ਉੱਥੇ, ਕੋਈ ਨਹੀਂ ਆਉਂਦਾ ਹੈਗਾ ਸਾਡੇ ਕੋਲ।
ਸਾਰਿਆਂ ਨੂੰ ਤਕਲੀਫ ਹੈ?
ਆਹ, ਸਾਰਿਆਂ ਨੂੰ, ਲੰਘਦਿਆਂ ਨੂੰ ਸਾਰਿਆਂ ਨੂੰ ਆਉਣੀ ਆ, ਸਾਰਿਆਂ ਨੂੰ। ਆਹ ਗਲੀ ਵਾਲੇ ਸਾਰੇ ਬੋਲਦੇ ਆ।
ਨਹੀਂ ਨਹੀਂ, ਮੈਂ ਤਾਂ ਕਹਿਣਾ ਮੈਂ ਤਾਂ ਕਹਿਣਾ ਕੱਲ ਨੂੰ ਪ੍ਰਸ਼ਾਸਨ ਵਾਲੇ ਨਾ ਕਹਿਣ ਕਿ ਇਹਨਾਂ ਕੱਲਿਆਂ ਨੂੰ ਹੀ ਆ ਜੀ।
ਨਹੀਂ ਨਹੀਂ, ਸਾਨੂੰ ਕੱਲਿਆਂ ਨੂੰ ਵੀ ਹੋ ਸਕਦਾ ਆ, ਕਿਉਂ ਸਾਡੇ ਮੇਰੇ ਗੇਟ ਦੇ ਮੋਹਰੇ ਆ, ਤੁਸੀਂ ਆਪ ਖੁਦ ਦੇਖ ਲਓ, ਦੇਖ ਸਾਰਿਆਂ ਨੂੰ।
ਮੈਂ ਦੇਖ ਮੈਂ ਦੇਖ ਕੇ ਆਇਆ। ਇੱਕ ਇੱਕ ਕਰਕੇ ਸਾਰਿਆਂ ਦਾ ਆਪਾਂ ਵਲਵਲੇ ਸੁਣ ਲੈਣੇ ਆ। ਮਾਤਾ ਜੀ, ਇੱਕ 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 ਕਰਕੇ ਸਾਨੂੰ ਤੁਹਾਡੇ ਨਾਲ ਹਮਦਰਦੀ ਹੈ। ਮਾ- ਮਾਤਾ ਜੀ ਰੁਕੋ ਰੁਕੋ।
ਦੇਖੋ ਤੁਸੀਂ ਸਾਡਾ ਹਾਲ ਦੇਖੋ ਸਾਡਾ।
ਦੇਖ- ਦੇਖੋ, ਮੈਂ ਤਾਂ ਇਹ ਹਾਲਾਤ ਸਮਝਦਾ ਕਿ ਨਰਕ ਵੀ ਸ਼ਾਇਦ ਇਹ ਤੋਂ ਉੱਤੇ ਹੋਵੇ, ਇਹ ਨਰਕ ਨਾਲੋਂ ਵੀ ਮਾੜੇ ਹਾਲਾਤ ਆ ਜੀ।
ਨਹੀਂ, ਜਾ ਕੇ ਦੇਖ ਲਓ ਤੁਸੀਂ, ਦੇਖਿਆ ਹੀ ਆ ਵੀ ਕੀ ਹਾਲ ਹੋਇਆ ਸਾਡਾ। ਕਿੰਨੇ ਦਾ ਕਿੰਨੇ ਦਿਨ ਹੋ ਗਏ ਸਾਨੂੰ ਜਾਂਦਿਆਂ ਨੂੰ, ਕੋਈ ਨਹੀਂ ਇੱਥੇ ਸੁਣਦਾ ਹੈਗਾ।
ਸਾਬੀ ਨਾਲ ਦੀ ਨਾਲ ਦਿਖਾਈ ਜਾਓ ਤਸਵੀਰਾਂ ਜੀ। ਸਾਰੀਆਂ ਨਾਲੀਆਂ ਬੰਦ ਆ,
ਨਾਲੀਆਂ ਵੀ ਬੰਦ ਆ, ਸੀਵਰੇਜ ਵੀ ਬੰਦ ਆ ਸਾਡੇ। ਫੇਰ ਜੇ ਉਹਨਾਂ ਨੂੰ ਕਰ ਪਾਣੀ ਤਾਂ ਠੀਕ ਆ, ਬਸ ਪਾਣੀ ਨਹੀਂ ਇੰਨਾ ਹੈਗਾ।
ਘਰਾਂ 'ਚ ਪਾਣੀ ਕਿੱਦਾਂ ਦਾ ਹੁੰਦਾ?
ਫੇਰ ਉਹਨਾਂ ਨੂੰ ਜਾ ਕੇ ਕਮੇਟੀ ਘਰ ਵਾਲਿਆਂ ਨੂੰ ਕਹਿ ਦਿੰਦੇ ਆ, ਉਹ ਕਹਿ ਦਿੰਦੇ ਪ੍ਰਾਈਵੇਟ, ਅਸੀਂ ਕਿਹੜਾ ਆਪ ਪੱਟਿਆ ਵਾ।
ਪੱਟੀ ਉਹ ਤਾਂ ਕਮਾਈ ਅ, ਕ- ਪਰ ਦੂਏ ਕਮੇਟੀ ਵਾਲਿਆਂ ਨੇ ਆ, ਅਸੀਂ ਆਪ ਥੋੜਾ ਪੱਟਿਆ ਵਾ। ਪੈਸੇ ਲੈਂਦੇ ਆ ਸਾਡੇ ਕੋਲ, ਪੈਸੇ ਅਸੀਂ ਕਿੱਥੋਂ ਦਈਏ ਦੱਸੋ ਪਹਿਲਾਂ ਮੈਨੂੰ।
ਟੈਕਸ ਲੈਂਦੇ ਆ।
ਆਹੋ, ਪੈਸੇ ਲੈਂਦੇ ਆ, ਕਿੱਥੋਂ ਦਈਏ ਅਸੀਂ ਉਹਨਾਂ ਨੂੰ ਪੈਸੇ ਦੱਸੋ ਪਹਿਲਾਂ ਮੈਨੂੰ।
ਤੁਹਾਡੇ ਐਮਸੀ ਕੌਣ ਆ?
ਐਮਸੀ ਸਾਡਾ ਚੋਪੜਾ।
ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਫੋਨ ਕਰਦੇ ਆ, ਉਹ ਵਿੱਚ ਫੋਨ ਨਹੀਂ ਚੱਕਦਾ ਹੈਗਾ ਕਮੇਟੀ ਘਰ ਵਾਲਾ।
ਅੱਛਾ, ਕਮੇਟੀ ਘਰ ਵਾਲੇ ਫੋਨ ਨਹੀਂ ਚੱਕਦੇ।
ਹਾਂ, ਫੋਨ ਕਰਦੇ ਆ, ਮੇਰੇ ਸਾਹਮਣੇ ਕੀਤਾ।
ਫਿਰ ਤੁਹਾਡੇ ਐਮਸੀ ਜਿਹੜੇ ਨਗਰ ਕੌਂਸਲ ਦਫ਼ਤਰ ਗਏ, ਕਮੇਟੀ ਘਰ ਚ ਗਏ?
ਕਮੇਟੀ ਘਰ ਚ ਨਹੀਂ ਫੋਨ ਕਰਦੇ ਅਸੀਂ ਐਮਸੀ ਨੇ ਆਪਣੇ।
ਨਹੀਂ ਜੀ, ਫੋਨ ਤੇ ਅਸੀਂ ਕਿੰਨੀ ਵਾਰ ਗਏ ਆ, ਉਹ ਸਾਡੀ ਸੁਣਾਈ ਨਹੀਂ
ਹਾਂ, ਕੋਈ ਨਹੀਂ ਸੁਣਦਾ ਇੱਥੇ, ਨਹੀਂ
ਕੋਈ ਲਿਖਤੀ ਅਰਜੀ, ਕੋਈ ਲਿਖਤੀ ਅਰਜੀ ਦਿੱਤੀ ਤੁਸੀਂ?
ਕਰਦੇ। ਆਏ ਪੈਥੀ ਕੋ ਵੀ, ਚੋਪੜਿਆਂ ਕੋ ਵੀ
ਕੋਈ ਨਹੀਂ, ਕੋਈ ਨਹੀਂ ਸੁਣਦਾ ਹੈਗਾ, ਸਾਡੇ ਨਹੀਂ ਕੋਈ ਵੀ ਸੁਣਦਾ ਹੈਗਾ।
ਹੂੰ।
ਨਹੀਂ ਸੁਣਾਈ ਕਰਦੇ ਹੁਣ।
ਪਰ ਵੋਟਾਂ ਵੇਲੇ ਤਾਂ ਬੜੀਆਂ ਚਿਕਨੀਆਂ ਚੋਪੜੀਆਂ ਗੱਲਾਂ ਹੁੰਦੀਆਂ।
ਮਹੀਨਾ ਹੋ ਗਿਆ,
ਹਾਂ, ਸਹੀ ਗੱਲ ਆ।
ਮਹੀਨਾ ਹੋ ਗਿਆ ਸਾਨੂੰ ਦੋ ਦੋ ਵੇਲੇ ਵੀ ਅਸੀਂ ਜਾਂਦੇ ਆ, ਬਸ
ਹੂੰ।
ਜਾਂਦੇ ਕੋਈ ਨਹੀਂ ਇੱਥੇ, ਉਹਨੇ ਭੇਜ ਦਿੰਦੇ ਬਸ, ਕੋਈ ਨਹੀਂ ਸੁਣਦਾ ਹੈਗਾ।
ਅਸੀਂ ਭੇਜ ਦਿੰਨੇ ਆ, ਹੁਣੇ ਭੇਜਦੇ ਆ, ਕੋਈ ਨਹੀਂ ਆਉਂਦਾ ਹੈਗਾ।
ਕਿਹਨੂੰ ਭੇਜਦੇ ਆ?
ਇਹ ਆਹ ਗਟਰ
ਕਮੇਟੀ ਘਰ ਵਾਲਿਆਂ ਨੂੰ ਕਹਿ ਦਿੰਦੇ ਆ, ਭੇਜ ਦਿੰਦੇ।
ਤੇ ਤੁਸੀਂ ਪੁੱਛੋ, ਜਿਹੜਾ ਜਿਹੜਾ ਕੋਈ ਤੁਹਾਡਾ ਅਧਿਕਾਰੀ ਆਉਂਦਾ, ਉਹਨੇ ਮਿਸਟਰ ਇੰਡੀਆ ਦੀ ਘੜੀ ਲਈ ਹੈ ਜਿਹੜਾ ਦਿਸਦਾ ਨਹੀਂ।
ਕਮੇਟੀ ਘਰ ਵਾਲਿਆਂ ਨੂੰ।
ਕਿਆ ਪਤਾ ਹੁਣ ਆ- ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੱਲ ਮੈਂ ਉਹ ਅੰਕਲ ਨੂੰ ਕਿਹਾ, ਮੈਂ ਕਿਹਾ ਜਾ ਕੇ ਦੇਖੋ ਤੇ ਮੇਰੇ ਹਾਲ ਦੇਖੋ, ਮੈਂ ਗੇਟ ਮੋਹਰੇ ਮੇਰਾ ਆਇਆ ਗਿਆ ਵੀ ਰਹਿੰਦਾ, ਰਿਸ਼ਤੇਦਾਰ ਵੀ ਪ੍ਰਾਹੁਣੇ ਵੀ ਆਏ, ਅਗਲੇ ਕੀ ਕਹਿੰਦੇ ਕਿੱਦਾਂ ਦੇ ਕੰਧ ਤੇ ਬੈਠੇ।
ਪਰ ਇੱਕ ਸੱਚੀ ਗੱਲ ਕਹਾਂ, ਜਿੱਦਾਂ ਹੀ ਅਸੀਂ ਗੱਡੀ 'ਚ ਉੱਤਰ ਕੇ ਇੱਧਰ ਆਏ ਆ, ਇੱਕ ਵਾਰ ਤਾਂ ਅਸੀਂ ਕਿਹਾ ਵੀ ਤੌਬਾ, ਕਿੱਥੇ ਆ ਗਏ ਆ?
ਆ ਫੇਰ ਅਸੀਂ ਦੇਖ ਕਿੱਦਾਂ ਰਹਿੰਦੇ ਇਹ ਵੀ ਦੇਖ ਲਓ ਨਾ, ਵੀ ਅਸੀਂ ਵੀ ਧੰਦੇ ਆ ਜਿਹੜੇ ਹਰ ਟਾਈਮ ਰਹਿੰਦੇ।
ਤੇ ਤੁਸੀਂ ਕਿੱਦਾਂ ਰਹਿੰਦੇ ਆ? ਵੀ ਤੁਹਾਡੇ ਐਮਸੀ ਕਦੀ ਗੇੜਾ ਨਹੀਂ ਮਾਰਿਆ,
ਨਹੀਂ
ਕੋਈ ਨਹੀਂ, ਕੋਈ ਨਹੀਂ ਆਉਂਦਾ ਹੈਗਾ,
ਮੌਕਾ ਨਹੀਂ ਦੇਖਿਆ,
ਨਹੀਂ ਜੀ,
ਕੋਈ ਕਿਸੇ ਨੂੰ ਵੀ ਨਹੀਂ ਆਉਂਦਾ ਹੈਗਾ,
ਕੋਈ ਪ੍ਰਧਾਨ ਨਹੀਂ,
ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ,
ਕੋਈ ਨਹੀਂ ਆਉਂਦਾ ਇੱਥੇ, ਨਹੀਂ ਕੋਈ ਵੀ ਆਉਂਦਾ,
ਕੋਈ
ਕੋਈ ਸੁਣਵਾਈ ਨਹੀਂ।
ਕੋਈ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ ਹੈਗਾ।
ਹੁਣ ਤੁਸੀਂ ਏਦਾਂ ਕਰ ਲਓ, ਆਪ ਕੱਲ ਲਿਖਤੀ ਅਰਜੀ ਲੈ ਜਾਓ, ਅਸੀਂ ਤੁਹਾਡੇ ਨਾਲ ਚੱਲਦੇ ਆ।
ਹਾਂ, ਦੇ ਦਿਓ ਸਾਨੂੰ
ਚਲ ਠੀਕ ਹੈ,
ਏਦਾਂ ਕਰ ਲਓ,
ਅਰਜ਼ੀ ਲੈ ਕੇ ਦੇ ਆਓ ਵੀ ਅਸੀਂ
ਠੀਕ ਹੈ,
ਹਨਾ,
ਤਾਂ ਕੁਛ ਕਰਾਂਗੇ
ਹਾਂਜੀ
ਅਸੀਂ ਤੁਹਾਡੇ ਨਾਲ ਚੱਲਦੇ, ਨਾਲੇ ਸਵਾਲ ਲੈ ਲੈਂਦੇ ਆ ਕਿ ਇਹ ਬੰਦੇ ਰਹਿੰਦੇ ਆ ਕਿ ਇੱਥੇ ਕੌਣ ਰਹਿੰਦੇ ਆ।
ਅਸੀਂ ਚੱਲ। ਹਾਂ
ਹਾਂਜੀ ਹਾਂਜੀ
ਹਾਂਜੀ ਹਾਂਜੀ,
ਇਹ ਤਾਂ ਬੇਰਹਿਮੀ ਆ,
ਠੀਕ, ਹਾਂਜੀ
ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਨਲਾਇਕੀ ਅਲੱਗ ਚੀਜ਼ ਹੈ, ਲਾਪਰਵਾਹੀ ਅਣਗਹਿਲੀ ਅਲੱਗ ਚੀਜ਼ ਹੈ, ਤਾਂ ਬੇਰਹਿਮੀ ਹੋ ਗਈ।
ਹਾਂਜੀ ਹਾਂਜੀ।
ਮਹੀਨਾ ਹੋ ਗਿਆ, ਮਹੀਨਾ ਸਾਨੂੰ ਮਹੀਨਾ ਮਹੀਨਾ ਹੋ ਗਿਆ ਸਾਨੂੰ ਜਾਂਦੇ।
ਏਦਾਂ ਰਹਿ ਲਓਗੇ ਉਹ? ਜੇ ਉਹਨਾਂ ਦੇ ਘਰ ਚ ਹੁਣ ਏਦਾਂ ਰਹਿ ਲਓਗੇ ਉਹ?
ਹਾਂ,
ਸਾਡੇ ਬੱਚੇ ਛੋਟੇ ਛੋਟੇ ਆ, ਬਿਮਾਰ ਹੁੰਦੇ ਰਹਿ ਰਿਹਾ ਨਾ।
ਤੁਹਾਡੇ ਲਈ ਬੇਆਰਾਮੀ। ਹੂੰ
ਫਿਰ ਉਹਨਾਂ ਨੂੰ ਚਾਹੀਦਾ ਸਾਫ਼ ਕਰਾਉਣਾ, ਉਹ ਆ ਕੇ ਸਵੇਰੇ ਕਰਾਉਣਾ ਆ ਕੇ ਸਾਫ਼, ਠੀਕ ਨਹੀਂ?
ਸਾਡੇ ਅੰਦਰਾਂ ਨੂੰ ਵੀ ਮੁਸ਼ਕ ਆਉਂਦਾ, ਰੋਟੀ ਖਾਣ ਲੱਗੇ ਵੀ ਅਸੀਂ ਏਦਾਂ ਹੀ ਬਸ ਦੂਜਾ ਕਰਦੇ ਆਂ ਵੀ ਕੀ ਕਰੀਏ, ਪਾਣੀ ਸੱਟਦੇ ਹੀ ਮਰ ਜਾਈਦਾ ਆ, ਇੰਨਾ ਪਾਣੀ ਸਿੱਟੀਦਾ ਆ।
ਅੰਦਰ ਆਣਾ, ਇੱਥੇ ਆਂਦੀ ਐ ਇੰਨੀ ਦੂਰੋਂ ਤੇ ਉਧਰੋਂ ਰਾਣੀ ਇੱਥੇ ਖੜੇ ਨੂੰ ਆਉਂਦਾ ਇੰਨਾ।
ਕਾਰਨ ਕੀ ਸਮਝਦੇ ਹੋ ਬਲੌਕ ਕਿੱਦਾਂ ਹੋ ਗਿਆ ਸਾਰਾ ਕੁਝ?
ਪਤਾ ਨਹੀਂ, ਇਹ ਨਹੀਂ ਹੁਣ ਪਤਾ ਹੈਗਾ।
ਕੋਈ ਏਦਾਂ ਤਾਂ ਨਹੀਂ ਕਿ ਕਿਉਂਕਿ ਅਸੀਂ ਥੋੜੇ ਦਿਨ ਪਹਿਲਾਂ ਮੇਰੇ ਨਾਲ ਗੜਸ਼ੰਕਰ ਰੋਡ ਗਏ ਸੀਗੇ, ਉੱਥੇ ਕਹਿੰਦੇ ਪਲਾਸਟਿਕ ਬਹੁਤ ਸਿੱਟੀ ਹੋਈ ਹੈ, ਵਿੱਚ ਗੇਂਦਾਂ ਨਿਕਲੀਆਂ।
ਨਹੀਂ, ਪਲਾਸਟਿਕ ਤਾਂ ਸਾਡੇ ਤਾਂ ਛੋ- ਨਿਆਣੇ ਵੀ ਏਦਾਂ ਦੇ ਵੱਡੇ ਆ, ਨਿਆਣਾ ਇੰਨੇ ਇੰਨੀ ਛੋਟੇ ਜਿਹੜੇ ਉਹਨੂੰ ਖੇਲਣਾ ਹੈ, ਸਾਡੀ ਬਿਲਕੁਲ ਛੋਟੀ ਆ ਉਹ, ਤਿੰਨ ਕੁ ਢਾਈ ਕੁ ਸਾਲ ਦੀ ਆ ਛੋਟੀ, ਹੋਰ ਬੋਲ ਕਿਸੇ ਨੇ ਬੋਲ ਸਿੱਟਣੀ ਨਹੀਂ।
ਸਾਡੇ ਤਾਂ ਕੋਈ ਨਿਆਣਾ ਨਹੀਂ ਏਦਾਂ ਦਾ ਵੀ ਗੇਂਦ ਗੂੰਦ ਖੇਲਣ ਖੁੱਲਣ ਵਾਲੇ, ਕੋਈ ਨਹੀਂ ਗਲੀ ਦੇ ਵਿੱਚ ਏਦਾਂ ਦਾ ਹੈਗਾ।
ਨਹੀਂ, ਆਲੇ ਦੁਆਲੇ ਜਿਹੜੀ ਇੱਧਰ ਬਲੌਕ ਹੈ, ਜਿਵੇਂ ਉਹ ਕਹਿੰਦਾ
ਹੈਂ?
ਹੋ ਸਕਦਾ ਵੀ ਕਿ ਹੁਣ ਨਿਕਲਦਾ ਹੀ ਆ ਪਲਾਸਟਿਕ ਤੋਂ, ਨਾਲੀਆਂ ਦੇ ਨਾਲੀਆਂ ਤੇ ਪਲਾਸਟਿਕ ਜਾਂ
ਨਹੀਂ, ਇਹ ਦੂਜੇ ਆ
ਲਾਸਟ ਅਖੀਰਲੀ ਵਾਰ ਸਫਾਈ ਕਦੋਂ ਹੋਈ ਆ?
ਪਾਣੀ ਨਾਲੀਆਂ ਦਾ। ਅਖੀਰਲੀ ਦਾ ਤਾਂ ਕੋਈ ਪਤਾ ਹੀ ਨਹੀਂ ਕਦੋਂ ਹੁੰਦੀ ਕਦੋਂ ਨਹੀਂ ਹੁੰਦੀ ਹੈ।
ਪਿਛਲੇ ਜਨਮ 'ਚ ਹੀ ਲੱਗਦਾ। ਚਲੋ ਨਹੀਂ, ਚਲੋ ਭੈਣ ਜੀ ਹੁਣੀ ਬਹੁਤ ਦੁਖੀ ਆ, ਪਰਮਜੀਤ ਭੈਣ ਜੀ ਇਹਨਾਂ ਦਾ ਨਾਂ ਆ।
ਆਹੋ, ਮੈਂ ਜੇ ਪਤਾ ਹੀ ਨਹੀਂ ਆ।
ਮੈਨੂੰ ਪਰਸੋਂ ਤੋਂ ਪਰਸੋਂ ਤੋਂ ਮੈਨੂੰ
ਮੈਂ ਆਪੇ ਦੁਖੀ ਹੋ ਗਈ ਨਾ, ਕਿੰਨੇ ਦਿਨ ਹੋ ਗਏ ਸਾਨੂੰ ਸਾਨੂੰ ਪਤਾ ਅਸੀਂ ਕਿੰਨੀਆਂ ਗੱਲਾਂ ਸੁਣਦੇ ਆ।
ਹਾਂ ਜੇ ਕੋਈ ਮਹਿਮਾਨ ਆਵੇ ਉਹਨੇ ਵੀ ਕਹਿਣਾ ਵੀ ਕਿੱਥੇ ਰਹਿੰਦੇ ਤੁਸੀਂ।
ਆਹ ਵੀ ਸਾਨੂੰ ਪਤਾ ਨਾ ਤੇ ਕਹਿਣਾ ਹਾਂ ਕਿੰਨਾ ਅਗਲੇ ਕਹਿੰਦੇ ਲੰਘਦੇ ਗੰਦ
ਇੱਥੇ ਗੰਦ ਵਿੱਚ ਆ ਗਏ,
ਕਹਿਣਾ ਹੀ ਆ ਕਿ ਗੰਦ ਵਿੱਚ ਆ ਕੇ ਇੱਥੇ ਰਹਿਣਾ ਕਿੱਦਾਂ ਹੈ?
ਦੇ ਵਿੱਚ ਆ ਗਏ, ਅਗਲੇ ਨੇ ਕਹਿਣਾ ਹੀ ਆ।
ਅਗਲੇ ਕਹਿੰਦੇ ਹੀ ਆ
ਮੈਂ ਗੇਟ ਦੇ ਮੋਹਰੇ ਮੇਨ
ਘੜੀ ਘੰਟਾ ਨਹੀਂ ਅਗਲਾ ਕੱਢ ਸਕਦਾ।
ਤੁਸੀਂ ਤਾਂ
ਗੇਟ ਮੋਹਰੇ ਆ ਸਾਡੇ।
ਨਹੀਂ ਕੱਢ ਸਕਦੇ, ਨਹੀਂ ਕੱਢ ਸਕਦੇ।
ਨਹੀਂ, ਗੇਟ ਦੇ ਮੋਹਰੇ ਆ ਸਾਡੇ, ਪੈਰ ਰੱਖਣ ਦੀ ਜਗ੍ਹਾ ਨਹੀਂ ਹੈਗੀ। ਮੰਗਣਾ ਅਗਲੇ ਨੇ।
ਹੁਣ ਜਿਹਨਾਂ ਜਿਨ੍ਹਾਂ ਨੇ ਵੋਟਾਂ ਲਈਆਂ, ਦੁਬਾਰਾ ਮੰਗਣ ਆਉਣੀਆਂ ਫਿਰ?
ਅਸੀਂ ਤਾਂ ਦੇਣੀਆਂ ਨਹੀਂ, ਅਸੀਂ ਤਾਂ
ਵੋਟਾਂ ਤਾਂ ਏਦਾਂ ਲੈ ਜਾਂਦੇ ਹੱਥ ਜੋੜ ਕੇ, ਮਾਤਾ ਚੇਤਾ ਰੱਖਿਓ, ਮਾਤਾ ਤਾਂ ਫੇਰ ਚੇਤਾ ਭੁਲਾ ਦਿੰਦੇ ਆ।
ਅਸੀਂ ਤਾਂ ਨਹੀਂ ਵੋਟ।
ਮਾਤਾ ਨੇ ਮਾਤਾ ਹੁਣ ਆਹ ਚੇਤਾ ਰੱਖੂਗੀ, ਆਹ ਚੇਤਾ ਰੱਖੂਗੀ।
ਹਾਂ ਆ ਮੈਂ ਦੂਈ ਵੇਲੇ ਲੱਗੇ ਕਰਾਉਣ, ਉਦੋਂ ਵੀ ਮਿਹਨਤਾਂ ਕਰ ਕਰ ਕੇ ਮਿਹਨਤਾਂ ਕਰ ਕਰ ਕੇ ਉਹ ਗਰਮੀਆਂ 'ਚ ਵੀ ਰੁਕ ਗਈਆਂ ਸੀਗੀਆਂ ਉਦੋਂ ਕਰਕੇ ਤਾਂ।
ਨਹੀਂ, ਤੁਹਾਨੂੰ ਕਹਿੰਦੇ ਮਾਤਾ ਵੋਟਾਂ ਚੇਤਾ ਰੱਖੀ, ਹੁਣ ਮਾਤਾ ਮਾਤਾ ਵੋਟਾਂ 'ਚ ਆਹ ਚੇਤਾ ਰੱਖੂਗੀ।
ਹਾਂ, ਆਹੋ ਇਹ ਰੱਖੂ। ਮੈਂ ਕਿਹਾ ਦੇਖ, ਤੜਕੇ ਹੀ ਉੱਠ ਕੇ ਪਾਣੀ ਸਿੱਟਣਾ ਨਾਲੀਆਂ 'ਚ ਕੱਲ ਧੋਣਾ।
ਪਹਿਲਾਂ ਪਾਣੀ ਸਿੱਟੀ ਤਾਂ ਫੇਰ ਗੇਟ ਖੋਲੀ ਦਾ, ਮਜਬੂਰੀ ਕਰਕੇ ਵੀ ਲੰਘ ਨਹੀਂ ਹੁੰਦਾ ਹੈਗਾ ਸਾਡੇ।
ਮਜਬੂਰੀ। ਬਿਮਾਰ ਕਿੰਨੇ ਕੁ ਲੋਕ ਇੱਧਰਲੇ ਏਰੀਏ 'ਚ?
ਬਿਮਾਰ ਤਾਂ ਹੁਣ ਮਾੜੇ ਮੋਟੇ ਤਾਂ ਹੈਗਾ ਹੀ ਆ ਸਰ, ਹੈਗਾ ਹੀ ਆ, ਉਹ ਤਾਂ ਖਤਰਾ ਜੇ ਮੱਛਰ ਫੈਲਣਾ ਤਾਂ ਹੋਣਾ ਹੀ ਆ ਖਤਰਾ, ਦੱਸ ਪਹਿਲਾਂ ਮੈਨੂੰ।
ਡੇਂਗੂ ਦਾ ਖਤਰਾ ਵੀ ਆ। ਜੀ ਜੀ ਨੌਜਵਾਨ ਵੀਰ ਖੜੇ ਬਾਈ, ਆਪਣੀ ਕੋਈ ਮਨ ਦਾ ਵਲਵਲਾ ਦੱਸ ਦੋ। ਮੈਂ ਨਹੀਂ ਕਹਿੰਦਾ ਕਿ ਸਖਤ ਸ਼ਬਦ ਵਰਤੋ, ਫਿਰ
ਮਨ ਦਾ ਵਲਵਲਾ ਇਹੀ ਹੈ ਕਿ ਇੱਧਰਲੇ ਪਾਸੇ ਪ੍ਰਸ਼ਾਸਨ ਦਾ ਇੱਕ ਵੀ ਪਰਸਨ ਜਿਹੜਾ ਕਿ ਧਿਆਨ ਹੈ ਨਹੀਂਗਾ। ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਇਸ ਤਰ੍ਹਾਂ ਵੀ ਕੋਈ ਬੰਦੇ ਰਹਿੰਦੇ ਆ ਜਾਂ ਕੋਈ ਸਮਾਜ ਦੁਨੀਆ ਵੱਸਦੀ ਹੈ।
ਦੁਨੀਆ ਵੱਸਦੀ ਆ।
ਬਸ ਉਹਨਾਂ ਦੇ ਕੋਲ ਹੁਣ ਸਾਡੇ ਵੀ ਇੱਥੇ ਮਹੱਲੇ ਦੇ ਵਿੱਚ ਜਿੰਨੇ ਵੀ ਲੋਕ ਜਾਂਦੇ ਨੇ ਜਾਂ ਜਿੰਨੇ ਵੀ, ਉਹਨਾਂ ਨੂੰ ਬਸ ਇੱਕ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਨੇ। ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਬਸ ਅਸੀਂ ਲੱਗੇ ਕਰਵਾਉਣ, ਆਹ ਕਰਵਾਉਣ ਲੱਗੇ, ਉਹ ਕਰਵਾਉਣ ਲੱਗੇ, ਬੰਦੇ ਭੇਜ ਦੇਣ ਲੱਗੇ, ਪਰ ਹਲੇ ਤੱਕ ਪ੍ਰਸ਼ਾਸਨ ਨੂੰ ਵੀ ਇੱਧਰਲੇ ਪਾਸੇ ਦਾ ਕੋਈ ਧਿਆਨ ਹੀ ਨਹੀਂ ਹੈ। ਇਸ ਤੋਂ ਅੱਗੇ ਚਲੇ ਜਾਓ ਤੁਸੀਂ, ਉਸ ਦਾ ਤਾਂ ਇੰਨਾ ਬੁਰਾ ਹਾਲ ਹੈ, ਸ਼ਾਮ ਨੂੰ ਉੱਥੇ ਕੋਈ ਬੰਦਾ ਖੜ ਨਹੀਂ ਸਕਦਾ।
ਹਾਂ, ਮੈਂ ਦੇਖਿਆ
ਹੁਣ ਜੇ ਕਹਿ ਦਈਏ ਵੀ ਡੇਂਗੂ ਹੁੰਦਾ ਜਾਂ ਹੋਰ ਬਿਮਾਰੀਆਂ ਹੁੰਦੀਆਂ, ਉਹਦੇ ਵਿੱਚ ਚਲੋ ਜੋ ਹੈਲਥ ਡਿਪਾਰਟਮੈਂਟ ਨੇ ਆਪਣੇ ਵੱਲੋਂ ਕਰਨਾ ਉਹ ਤਾਂ ਉਹਨਾਂ ਦੀ ਪਹਿਲ ਹੈ, ਪਰ ਸੈਕੰਡ ਨੰਬਰ ਤੇ
ਭਾਜੀ, ਉਹ ਦੇਖੋ ਗਮਲਿਆਂ ਚੋਂ ਪਾਣੀ ਕੱਢੀ ਜਾਂਦੇ, ਇਹਨਾਂ ਨੂੰ ਕਿਹਨੇ ਕੱਢਣਾ?
ਉਹ ਭਾਜੀ ਇਹ ਤਾਂ ਹੁਣ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ, ਜਿਹੜੇ ਕਿਸੇ ਨੇ ਨਹੀਂ ਕਰਨਾ, ਇਹ ਘਰ ਵਾਲਿਆਂ ਦੀ ਰਿਸਪੌਂਸਿਬਿਲਟੀ, ਉਹ ਵਿਚਾਰੇ ਆਪ ਕੱਢ ਲੈਂਦੇ, ਇੱਥੋਂ ਤੱਕ ਸਫਾਈ ਕਰ ਲੈਂਦੇ, ਅੱਗੇ ਕੋਈ ਵੀ ਨਹੀਂ ਆਉਂਦਾ ਪ੍ਰਸ਼ਾਸਨ ਦਾ ਕੋਈ।
ਤੁਸੀਂ ਹੈਲਥ ਡਿਪਾਰਟਮੈਂਟ ਦੀ ਗੱਲ ਕੀਤੀ ਨਾ, ਮੈਂ ਕਿਹਾ ਗਮਲਿਆਂ ਚੋਂ ਆ ਕੇ ਚਲਾਨ ਤਾਂ ਕੱਟ ਦਿੰਦੇ ਆ, ਜੇ ਕੂਲਰਾਂ ਚ ਹੋਵੇ ਉਹ ਚਲਾਨ ਕੱਟ ਦਿੰਦੇ, ਇਹਦਾ ਚਲਾਨ ਨਹੀਂ ਕੱਟਣਾ।
ਉਹ ਮਿੰਟ ਤੋਂ ਪਹਿਲੇ ਤੁਹਾਡੇ ਕੂਲਰ ਚੱਕੇ ਜਾਂਦੇ ਆ, ਕਿਸੇ ਦਾ ਨਹੀਂ, ਉਹ ਕੋਈ ਵੀ ਨਹੀਂ ਦੇਖਦਾ, ਕੋਈ ਪ੍ਰਸ਼ਾਸਨ ਨੂੰ ਹੈ ਹੀ ਨਹੀਂ ਇਸ ਲਈ ਤਰਫ ਕਿਸੇ ਦੀ। ਇਹ ਸਭ ਤੋਂ ਨਗੈਲੀ ਗਿਣੀ ਜਾਂਦੀ ਹੈ ਪ੍ਰਸ਼ਾਸਨ ਦੀ। ਜਾਂ ਤਾਂ ਆਪਾਂ ਕਹਿ ਰਹੇ ਹਾਂ ਵੀ ਸਮਾਜ ਸਾਡਾ ਜਾਂ ਸਾਡਾ ਜਿਹੜਾ ਨਵਾਂ ਸ਼ਹਿਰ ਹੈ, ਜੋ ਇੱਕ ਹਲਕਾ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਬੋਲਿਆ ਜਾਂਦਾ ਹੈ, ਉਹਦੇ ਵਿੱਚ ਜੇਕਰ ਆਹ ਵਾਲੀ ਚੀਜ਼ਾਂ ਵੀ ਉਹਨਾਂ ਨੂੰ ਦਿਖਾ ਲਿਆ ਜਾਵੇ ਵੀ ਇੱਥੇ ਵੀ ਇੰਨੀ ਮੈਂਟੈਲਿਟੀ ਬਣ ਚੁੱਕੀ ਹੈ, ਲੋਕਾਂ ਨੂੰ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿਣਾ ਪੈ ਰਿਹਾ ਹੈ।
ਬੇਰਹਿਮੀ ਗੱਲ। ਬਿਲਕੁਲ ਬਿਲਕੁਲ,
ਮੈਂ ਤਾਂ ਇਹੀ ਕਹੂੰਗਾ ਪ੍ਰਸ਼ਾਸਨ ਨੂੰ, ਜੇ ਕਿਤੇ ਵੀ ਜਾਗਦੇ ਆ ਤਾਂ ਕਿਰਪਾ ਕਰਕੇ ਇਹਨੂੰ ਜਿੰਨਾ ਵੀ ਸੁਧਾਰ ਕਰ ਸਕਦਾ ਕਰਨ ਦੀ ਕਿਰਪਾਲਤਾ ਕਰੋ ਜੀ।
ਮੁਸੀਬਤ ਹੈ, ਮੁਸੀਬਤ ਹੈ, ਮੁਸੀਬਤ ਹੈ। ਵੀਰ ਦੀਆਂ ਗੱਲਾਂ ਸੱਚੀਆਂ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਨਾਮ ਤੇ ਸਾਡਾ ਜ਼ਿਲ੍ਹਾ ਆ। ਸੀਐਮ ਸਾਹਿਬ ਨੇ ਇੱਥੇ ਸਹੁੰ ਚੱਕੀ ਹੈ, ਪਰ ਹਾਲਾਤ ਦੇਖੋ। ਔਰ ਉਹਨਾਂ ਨੇ ਫਿਰ ਸਹੀ ਕਿਹਾ, ਕਹਿੰਦਾ ਜੇ ਜਾਗਦੇ ਆ, ਬਾਈ ਜਾਗਦੇ ਨਹੀਂ ਆ, ਇਹ ਸੁੱਤੇ ਹੀ ਆ, ਇਹ ਤਾਂ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਆ।
ਕੋਈ ਨਹੀਂ ਸੁੱਤੇ ਸਾਰਾ ਸਮਾਜ ਬਸ। ਇਹ ਤਾਂ ਇਹ ਸਾਡੇ ਲੋਕੇ ਜਿਹੜੇ ਹੈਗੇ ਨੇ ਭਲੇ ਮਾਨਸ ਨੇ, ਜਿਹੜਾ ਕਿ ਆਪ ਸਵੇਰੇ ਉੱਠ ਕੇ ਸਾਰੀਆਂ ਸਫਾਈਆਂ ਕਰਦੇ ਨੇ, ਬਾਕੀ ਕਰਦੇ ਨੇ, ਆਪ ਕਰਦੇ ਨੇ, ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ ਹੈਗੇ।
ਮਾਤਾ ਨੇ ਦੱਸਿਆ ਕਿ ਸਵੇਰੇ ਕਰਦੀ ਆ ਮੈਂ।
ਜਮਾਦਾਰ ਵਿਚਾਰੇ ਆਂਦੇ ਆ, ਉਹ ਵੀ ਸਵੇਰ ਨੂੰ ਵਿਚਾਰੇ ਆ ਗਲੀਆਂ ਆਪਣੇ ਕੂੜਾ ਚੱਕ ਕੇ ਲੈ ਜਾਂਦੇ ਨੇ।
ਪੈਂਦੀਆਂ।
ਹਾਂ।
ਆਹੋ, ਵੀ ਲੋਕ ਜਨਤਾ ਦੀਆਂ ਵੋਟਾਂ ਲੈ ਕੇ ਜਨਤਾ ਦੀਆਂ ਮਿੰਨਤਾਂ ਮ- ਮਗਰੋਂ ਨੀ ਮਿੰਨਤਾਂ ਕਰਨੀਆਂ ਪੈਂਦੀਆਂ, ਹੱਥ ਬੰਨਣੇ ਪੈਂਦੇ। ਉਧਰ ਟੈਂਕ ਵਾਲੇ ਵੀ ਆਏ, ਟੈਂਕ ਵਾਲਿਆਂ ਨੂੰ ਵੀ ਉਹ ਉੱਥੇ ਕਮ- ਅਹ ਵਾਲਮੀਕੀ ਮਹੱਲੇ ਸੀ, ਟੈਂਕ ਵਾਲਿਆਂ ਨੂੰ ਜੈ- ਸੋ- ਦੋਨਾਂ ਮੁੰਡਿਆਂ ਨੇ ਮੇਰੇ ਨੇ ਹੱਥ ਬੰਨੀਆਂ, ਕਹਿੰਦਾ ਉਧਰ ਜਾ ਕੇ ਸਾਡੇ ਹਾਲ ਦੇਖੋ, ਸਾਡੇ ਉਧਰ ਹੀ ਗ- ਸਾਫ਼ ਕਰੋ ਸੀਵਰੇਜ। ਕੋਈ ਨਹੀਂ ਆਏ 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 ਆਏ।
ਨਾਲੀਆਂ ਵੀ ਸਾਲ ਛਮਾਈ ਕਿਤੇ ਜਾ ਕੇ ਸਾਫ਼ ਕਰਦੇ ਆ, ਸਾਲ ਛਮਾਈ। ਤੁਸੀਂ ਹੋਰਾਂ ਮਹੱਲਿਆਂ ਦੇ ਵਿੱਚ ਚੱਲ ਜਾਓ, ਉੱਧਰ ਮਹੀਨੇ ਦੀ ਮਹੀਨੇ, ਡੇਢ ਡੇਢ ਮਹੀਨੇ ਬਾਅਦ ਸਾਲ ਛਮਾਈ ਉਹਨਾਂ ਦੀ ਜੋ ਵੀ ਸਫਾਈਆਂ ਹੁੰਦੀਆਂ ਨੇ। ਪਰ ਇੱਧਰ ਜਿਹੜਾ ਸਾਡੇ ਮਹੱਲਿਆਂ ਦੇ ਵਿੱਚ ਇਹ ਹਾਲ ਵੱਸਦਾ, ਇੱਥੇ ਸਾਲ ਛਮਾਈ ਜਿਹੜੀਆਂ ਨਾਲੀਆਂ ਸਾਡੀਆਂ ਸਾਫ਼ ਕੀਤੀਆਂ ਜਾਂਦੀਆਂ। ਇਹ ਹਾਲ ਇਹ ਸਾਡੇ ਲੋਕਾਂ ਦੇ ਨਾਲ ਕੀਤਾ ਜਾਂਦਾ ਪਿਆ। ਮੈਂ ਤਾਂ ਇਹ ਗੱਲ ਕਰੂੰਗਾ ਕਿ ਥੋੜਾ ਪ੍ਰਸ਼ਾਸਨ ਨੂੰ ਇੱਧਰਲੇ ਪਾਸੇ ਧਿਆਨ ਦੇਣਾ ਚਾਹੀਦਾ, ਕੱਲਾ ਵੋਟਾਂ ਤੱਕ ਨਹੀਂ ਸੀਮਿਤ ਰਹਿਣਾ ਚਾਹੀਦਾ, ਇੱਕ ਭਾਈਚਾਰਕ ਤੌਰ ਤੇ ਵੀ ਸੀਮਿਤ ਰਹਿਣਾ ਚਾਹੀਦਾ।
ਜੀ ਜੀ, ਇਨਸਾਨੀਅਤ ਨਾਤੇ ਵੀ।
ਬਸ।
ਬਹੁਤ ਸ਼ੁਕਰੀਆ ਵੀਰ, ਉਹਨਾਂ ਨੇ ਕਿਹਾ ਮੋਰੇ ਵੀ ਜਗ੍ਹਾ ਦਿਖਾਣੀ ਆ। ਮਾਤਾ ਜੀ, ਤੁਸੀਂ ਜਦੋਂ ਜਾਣਾ ਸਾਨੂੰ ਨਾਲ ਲੈ ਕੇ ਜਾਈਓ।
ਕੱਲ ਨੂੰ।
ਜਦੋਂ ਤੁਹਾਨੂੰ ਚੰਗਾ ਲੱਗਿਆ, ਤੁਹਾਡੇ ਕੋਲ ਮੇਰਾ ਨੰਬਰ ਹੈਗਾ, ਕਾਲ ਕਰ ਦੇਣੀ ਆ, ਆਪਾਂ ਤੁਹਾਡੇ ਨਾਲ ਚੱਲ ਕੇ ਸਵਾਲ ਲੈ ਲਾਂਗੇ। ਇੱਕ ਵਾਰੀ ਫਰੰਟ ਤੋਂ ਦਿਖਾ ਦਈਏ ਜੀ, ਉੱਥੇ ਵੀ ਖੜਨਾ ਬਹੁਤ ਔਖਾ ਔਰ ਸਾਰਾ ਜਿਹੜਾ ਗੰਦਲਾ ਪਾਣੀ ਹੈ ਉਹ ਸੜਕ ਦੇ ਉੱਤੇ ਆ ਜਾਂਦਾ। ਵੀਡੀਓ ਨੂੰ ਆਪਾਂ ਜਲਦੀ ਰੈਪ ਅਪ ਕਰ ਦੇਣਾ, ਪਰ ਇਹ ਹਾਲਾਤ ਆ ਦਿਖਾਈ ਰਕੇਸ਼ ਸਾਹਿਬ ਵੀ ਦਿਖਾਈ ਆਹ ਲੈ ਦੇਖ। ਹੁਣ ਜਿਨ੍ਹਾਂ ਦੇ ਆਲੇ ਦੁਆਲੇ ਦੁਕਾਨ ਹੈ, ਉਹ ਦੁਕਾਨ ਤੇ ਕਿੱਦਾਂ ਬੈਠਣਗੇ? ਦੁਕਾਨ ਤੇ ਕਿੱਦਾਂ ਕੋਈ ਕੰਮ ਕਰ ਲੂਗਾ? ਇਹਦੇ ਵਿੱਚ ਤਾਂ ਮੈਨੂੰ ਕੋਈ ਗੇਂਦ, ਕੋਈ ਪਲਾਸਟਿਕ ਨਜ਼ਰ ਨਹੀਂ ਆਉਂਦੀ। ਠੀਕ ਹੈ, ਇੱਧਰ ਵੀ ਦਿਖਾ ਦੋ ਰਕੇਸ਼ ਸਾਹਿਬ ਵੀ, ਆਹ ਦੇਖੋ ਤਾਂ ਆਹ ਦੁਕਾਨ ਵਾਲਿਆਂ ਦਾ ਆਪਾਂ ਸੋਚੀਏ ਕਿੱਦਾਂ ਬਹਿੰਦੇ ਹੋਊਗੇ ਸਾਰਾ ਦਿਨ, ਔਰ ਇੱਥੋਂ ਸਮਾਨ ਵਿਆਹਾਂ ਸ਼ਾਦੀਆਂ ਲਈ ਜਾਣਾ ਕਿੰਨੀ ਮੁਸ਼ਕਿਲ ਵਾਲੀ ਗੱਲ ਹੈ। ਬਿਸਤਰ ਭੰਡਾਰ ਹੈ, ਆਹ ਪਾਣੀ ਕਹਿੰਦੇ ਉਹ ਪਰੇ ਤੱਕ ਚਲੇ ਜਾਂਦਾ, ਤਾਂ ਇਹਨਾਂ ਨੂੰ ਕਿੱਦਾਂ ਵਾਈਪ ਜੀ। ਆਓ ਬਾਪੂ ਜੀ, ਇੱਧਰ ਆ ਜਾਓ, ਥੋੜਾ ਅੱਗੇ ਆ ਜਾਓ। ਕਿੱਦਾਂ ਵਾਈਪਰ ਦੇ ਨਾਲ ਸਾਫ਼ ਕਰਦੇ ਹੋਗੇ, ਕਿੱਦਾਂ ਝਾੜੂ ਦੇ ਨਾਲ? ਉਹ ਪਰੇ ਦੇਖੋ, ਤੇਰੇ ਬਹੁਤ ਬੁਰੇ ਹਾਲਾਤ ਹੈ, ਸ਼ਰਮ ਆਉਂਦੀ ਹੈ। ਫਿਰ ਅਸੀਂ ਆਓ, ਅੱਛਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਾਈ, ਆਪਣਾ Nawanshahr ਨੰਬਰ ਇੱਕ ਆ, ਜੇ ਨੰਬਰ ਇੱਕ ਦੇ ਆ ਹਾਲਾਤ ਆ
ਪਰ ਮੈਨੂੰ ਤਾਂ ਗੰਦਗੀ 'ਚ ਹੀ ਲੱਗਦਾ ਜੀ, ਸ਼ਾਇਦ ਗੰਦਗੀ 'ਚ ਹੀ ਆ ਨੰਬਰ ਇੱਕ।
ਸ਼ਾਇਦ।
ਸੀਵਰੇਜ ਬਲੌਕ ਹੈ ਸਾਰੇ ਪਏ ਹੋਏ, ਸਾਰਾ ਪਾਣੀ ਕੁਛ ਇੱਧਰ ਦੇਖੋ, ਸਵੇਰੇ ਸਾਰਾ ਸੜਕ ਤੇ ਆ ਗਿਆ। ਥੋੜਾ ਉਹ ਪਰੇ ਜਾ ਕੇ ਦੇਖੋ, ਹਜੇ ਵੀ ਪਾਣੀ ਖੜਾ ਹੋਇਆ ਵਾ। ਸ਼ਾਮ ਹੋਈ ਆ ਤਾਂ ਥੋੜਾ ਪਾਣੀ ਘਟ ਗਿਆ, ਨਹੀਂ ਤਾਂ ਪਹਿਲਾਂ ਪਾਣੀ ਜ਼ਿਆਦਾ ਸੀ। ਇੱਥੋਂ ਨਿਕਲਣ ਦੀ ਵੀ ਦਿੱਕਤ ਹੁੰਦੀ ਆ ਪੈਦਲ ਜਾਣ ਵਾਲਿਆਂ ਨੂੰ ਵੀ।
ਹਾਂ
ਬਾਕੀ ਤੁਸੀਂ ਅੱਗੇ ਵੀ ਚੈੱਕ ਕਰ ਲਓ, ਉਧਰਲੀ ਸਾਈਡ ਵੀ ਕੁਝ ਜ਼ਿਆਦਾ ਪਾਣੀ ਆ, ਹਜੇ ਵੀ ਖੜਾ ਹੋਇਆ।
ਜੀ ਜੀ ਜੀ, ਤੁਸੀਂ ਕੁਝ ਕਹਿ ਰਹੇ ਸੀ, ਆਜੋ ਬੋਲ ਦੋ, ਆਪਣਾ ਪੱਖ ਰੱਖੋ ਨਾ, ਤਾਂ ਹੀ ਪਤਾ ਲੱਗੂਗਾ।
ਹਾਂਜੀ ਮਹਾਰਾਜ, ਇੱਥੇ ਮੁਹੱਲੇ 'ਚ ਗੰਦਗੀ ਦਾ ਸਫਾਈ ਦਾ ਕਹਿ ਕਹਿੰਦੇ, ਅੱਗੇ ਨਾਲੋਂ ਵੀ ਜ਼ਿਆਦਾ ਗੰਦ ਪੈ ਗਿਆ। ਆਲੇ ਦੁਆਲੇ ਮੱਛਰ ਹੁੰਦਾ, ਬਿਮਾਰ ਹੋਈ ਜਾਂਦੇ, ਹਸਪੀਟਲ ਜਾਂਦੇ ਹੈ ਜੀ।
ਉਹ ਜੀ ਜੀ, ਉਹ ਦਿਖਾਈਗਾ, ਉਹ ਦੇਖ ਯਾਰ, ਦੁਕਾਨ ਤੇ ਬਹਿਣਾ ਇਹਨਾਂ ਨੇ, ਕੀ ਸੇਫਟੀ ਇਹਨਾਂ ਦੀ?
ਆਹ ਦੁਕਾਨ ਤੇ ਦੇਖੋ ਬੈਠੇ ਉੱਥੇ, ਯਾਨੀ ਕਿ ਬਹੁਤ ਆ ਇੰਨਾ ਗੰਦ ਪਿਆ, ਬੈਠਣਾ ਵੀ ਮੁਸ਼ਕਲ ਭਾਰਾ ਹੋਇਆ ਹੈ ਜੀ ਇੱਥੇ।
ਆਹ ਤਾਂ ਯਾਰ ਸ਼ਰਮ ਆ ਰਹੀ ਹੈ, ਸੱਚੀ ਸ਼ਰਮ ਆ ਰਹੀ ਆ। ਕਿੱਦਾਂ ਵਿਚਾਰੇ ਮੇਨਟੇਨ ਕਰ ਰਹੇ ਹੋਗੇ, ਕਿੱਦਾਂ ਮੈਨੇਜ ਕਰ ਰਹੇ ਹੋਗੇ।
ਅੱਗੇ ਦੇਖੋ ਕੀ ਹਾਲਾਤ ਹੋਏ ਪਏ ਆ।
ਆਹ ਦੇਖ, ਸ਼ਰਮ ਵਾਲੀ ਗੱਲ ਹੈ। ਆਹੀ ਮੈਂ ਕਹਿੰਦਾ ਟੋਕਰੇ ਭਰ ਭਰ ਕੇ ਲੀਡਰਾਂ ਦੇ ਸਿਰ ਤੇ ਰੱਖਣੇ ਚਾਹੀਦੇ ਆ, ਫਿਰ ਅਕਲ ਆਉਣੀ ਆ।
ਸਹੀ ਗੱਲ ਆ ਜੀ।
ਆਹ ਦੇਖੋ ਤਾਂ
ਹਾਲਾਤ ਦੇਖ ਲਓ, ਅਗਾਹਾਂ ਉੱਧਰ ਵੀ ਸਾਡਾ ਬੁਰਾ ਹਾਲ ਹੈ। ਦੁਕਾਨ ਤੇ ਉਹਨਾਂ ਤੇ ਕੋਈ ਵੀ ਗਾਹਕ ਨਹੀਂ ਚੜਦਾ, ਨਿਆਣੇ ਵੀ ਕਿੱਦਾਂ ਚੱਲਣ।
ਕਿ ਲਾਈਟ ਜਗਾ ਲਓ ਨਾਲ। ਜੀ ਜੀ, ਜੀ ਜੀ ਹੂੰ
ਦਿੱਕਤ ਹੈ ਸਾਰਾ ਹੀ ਆ ਕਚਰਾ। ਆ ਦੇਖੋ, ਨੀਚੇ ਪਿੱਛੋਂ ਚੱਲ ਕੇ ਆਂਦਾ ਕਚਰਾ। ਮੈਨੂੰ ਤਾਂ ਲੱਗਦਾ ਸਫਾਈ ਕਰਮਚਾਰੀ ਜਦ ਦੀ ਸੜਕ ਪੱਟੀ ਹੋਈ ਆ, ਉਹੀ ਛੁੱਟੀ ਤੇ ਚਲੇ ਗਏ।
ਹੂੰ
ਸੜਕ ਪੱਟਣ ਤੋਂ ਬਾਅਦ ਆ ਨਾਲੀਆਂ ਪੂਰੀਆਂ ਲਿਫਾਫਿਆਂ ਨਾਲ ਭਰੀਆਂ ਹੋਈਆਂ, ਕੋਈ ਕੱਢ ਨਹੀਂ ਰਿਹਾ।
ਹੂੰ
ਇਹਦਾ ਵੀ ਕੋਈ ਹੱਲ ਹੋਣਾ ਚਾਹੀਦਾ ਹੈ ਜੀ।
ਜੀ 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 ਆਹ ਦਿਖਾਓ, ਆਹ ਦੁਕਾਨ ਵਾਲੇ ਜਿਹੜੇ ਆ ਇਹ ਜ਼ਿਆਦਾ ਖਤਰੇ 'ਚ ਆ, ਸਾਰਾ ਦਿਨ ਦੁਕਾਨਾਂ ਤੇ ਬਹਿੰਦੇ ਆ।
ਆ ਨੀਚੇ ਦੇਖੋ ਭਾਜੀ, ਕੀ ਹਾਲਾਤ ਆ ਇਹਨਾਂ ਦੇ, ਬਹੁਤ ਬੁਰੇ ਹਾਲਾਤ ਆ।
ਬੁਰੇ ਹਾਲਾਤ ਨੇ, ਬਹੁਤ ਬੁਰੇ ਹਾਲਾਤ। ਮਤਲਬ ਮਨ ਭਰਦਾ ਦੇਖ ਕੇ ਕਿ ਕੀ ਇਹ ਲੋਕ ਇਨਸਾਨ ਨਹੀਂ ਆ?
ਪਤਾ ਨਹੀਂ, ਇਹ ਸਮਝਦੇ ਹੀ ਨਹੀਂ ਕਿ ਮੈਨੂੰ ਲੱਗਦਾ।
ਤਾਂ ਹੀ ਫਿਰ ਕਹਿੰਦਾ ਨਰਕ ਤੋਂ ਨਰਕ ਵੀ ਤੋਂ ਸੋਹਣਾ ਹੋਣਾ ਹਨਾ, ਜੋ ਹਾਲਾਤ ਬਣਾਤੇ ਆ।
ਸਹੀ ਗੱਲ ਹੈ ਭਾਜੀ,
ਨਰਕ 'ਚ ਸ਼ਾਇਦ ਨਾਲੀਆਂ ਨਾ ਹੋਣ
ਮਾੜੇ ਹਾਲਾਤ।
ਇੱਧਰਲੇ
ਜੀ। ਹੋਏ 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 ਹੋਏ, ਦੁਰਲਭ ਦੁਰਲਭ
ਕਿਸੇ ਵੀ ਤਰ੍ਹਾਂ ਦਾ ਕੋਈ ਸੋਚਦੇ ਹੀ ਨਹੀਂ ਪਏ ਕਮੇਟੀ ਵਾਲੇ ਜਾਂ ਜੋ ਵੀ ਮਿਊਨਿਸਪਲ ਕੌਂਸਲ ਦੇ ਵਿੱਚ ਜਿੰਨੇ ਵੀ ਮੈਂਬਰ ਆਂਦੇ, ਉਹਨਾਂ ਨੂੰ ਇੱਧਰਲੇ ਪਾਸੇ ਦਾ ਕੋਈ ਖਿਆਲ ਹੀ ਨਹੀਂ ਹੈਗਾ। ਠੀਕ ਹੈ ਨਾ, ਵੀ ਚਲੋ ਇੱਧਰਲੀ ਸਫਾਈ ਹੋ ਜਾਵੇ, ਜੇ ਇੱਧਰੋਂ ਮੰਨ ਲਓ ਕੋਈ ਸੜਕ ਦਾ ਕੰਮ ਚੱਲਦਾ ਪਿਆ, ਘੱਟੋ ਘੱਟ ਜੋ ਨਾਲੀਆਂ ਉਹਨਾਂ ਨੂੰ ਤਾਂ ਸਾਫ਼ ਕੀਤਾ ਜਾਵੇ, ਤਾਂ ਜੋ ਜਿਹੜੀਆਂ ਬਿਮਾਰੀਆਂ ਉਹਨਾਂ ਤੋਂ ਬਚਾਇਆ ਜਾ ਸਕੇ ਜਾਂ ਬੱਚਿਆਂ ਨੂੰ ਕੋਈ ਪ੍ਰੋਬਲਮ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਆਉਂਦੀ ਤਾਂ ਉਹਦੇ ਤੋਂ ਬਚਾਅ ਕੀਤਾ ਜਾ ਸਕੇ।
ਕਲੀਅਰ ਕਰਨਾ ਜੀ। ਬੱਚੇ
ਪਰ ਤੁਸੀਂ ਦੇਖ ਸਕਦੇ ਹੋ ਸਾਰੇ ਇੱਧਰ ਕੈਮਰੇ ਨਾਲ ਚੈੱਕ ਆਊਟ ਕਰਵਾ ਸਕਦੇ ਹੋ ਕਿੰਨੀ ਕੁ ਗੰਦਗੀ ਹੈ।
ਜੀ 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 ਬੱਚੇ ਬਹੁਤ ਜ਼ਿਆਦਾ ਨੇ, ਬਜ਼ੁਰਗ ਨੇ, ਔਰ ਉਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ ਨੌਜਵਾਨਾਂ ਦੇ ਅਕੋਰਡਿੰਗ।
ਬੱਚੇ ਬਹੁਤ ਜ਼ਿਆਦਾ ਨੇ, ਬੱਚੇ ਬਜ਼ੁਰਗ ਸਾਰੇ।
ਠੀਕ ਹੈ ਜੀ, ਮੈਂ ਤਾਂ ਲਾਸਟ 'ਚ ਇਹੀ ਕਹੂੰਗਾ ਕਿ ਲੀਡਰਾਂ ਦੇ ਆਪਣੇ ਘਰ ਤਾਂ ਵੱਡੇ ਵੱਡੇ ਲਾਨ ਨੇ ਜਾਂ ਉਹਨਾਂ ਕੋਲ ਫਾਰਮ ਹਾਊਸ ਨੇ, ਥੋੜਾ ਬਹੁਤ ਇਹਨਾਂ ਦਾ ਖਿਆਲ ਵੀ ਕਰੋ। ਤੁਹਾਡੇ ਘਰ ਵੀ ਤਾਂ ਹੀ ਜਚਣੇ ਜੇ ਲੋਕ ਵੋਟ ਪਾਉਣਗੇ। ਜੇ ਇਹਨਾਂ ਨੇ ਵੋਟ ਹੀ ਨਾ ਪਾਈ, ਇਹ ਰਹੇ ਹੀ ਨਾ, ਫਿਰ ਕੀ ਕਰੂੰਗੇ? ਜੇ ਇਹ ਜ਼ਿੰਦਾ ਰਹਿਣਗੇ, ਖੁਸ਼ ਰਹਿਣਗੇ, ਤਾਂ ਹੀ ਤੁਹਾਡੀ ਗੱਡੀ ਚੱਲਣੀ ਆ। ਜੇ ਇਹ ਨਾਰਾਜ਼ ਹੋ ਕੇ ਫਿਰ ਗੱਡੀ ਨਹੀਂ ਚੱਲਣੀ। ਮੌਕਾ ਹੈ, ਇਹਨੂੰ ਸੁਧਾਰ ਲਓ ਔਰ ਇੱਥੇ ਇਨਸਾਨੀਅਤ ਨਾਤੇ ਤੁਹਾਡੀ ਜਿਹੜੀ ਜ਼ਿੰਮੇਵਾਰੀ ਹੈ, ਡਿਊਟੀ ਹੈ, ਉਹਨੂੰ ਪਰਫਾਰਮ ਕਰੋ। ਆਹ ਸਾਫ਼ ਹੋਣਾ ਚਾਹੀਦਾ, ਦਿਲ ਸਾਫ਼ ਕਰੋ, ਇਹ ਨਾਲੀਆਂ ਆਪੇ ਸਾਫ਼ ਹੋ ਜਾਣੀਆਂ। ਅਸਲ 'ਚ ਪ੍ਰੋਬਲਮ ਤੁਹਾਡੇ ਦਿਲ ਮੈਲੇ ਆ, ਤਾਂ ਇਹ ਨਾਲੀਆਂ ਸਾਫ਼ ਨਹੀਂ ਹੋ ਰਹੀਆਂ। ਉਮੀਦ ਕਰਦੇ ਤੁਸੀਂ ਜਾਗੋਗੇ।